ਉੱਥੇ ਬੇਇੱਜ਼ਤੀ ਕਰਾ ਕੇ ਰੱਖਤੀ ਹੈ ਮੇਰੀ।
ਤੁਸੀਂ ਐਵੇਂ ਖਾਮਖਾ ਗਰਮ ਹੋਈ ਜਾਂਦੇ ਹੋ।
ਕਿਉਂ ਖਾਮਖਾ ਮੈਂ ਕਿਹੜੀ ਗੱਲ ਹੈਗੀ? ਸਰਪੰਚ ਬੁਲਾਈ ਬੈਠੇ ਸੀ, ਐਡਾ ਮੈਂ ਕੋਈ ਪਾਗਲ ਸੀਗਾ?
ਤੇ ਮੇਰੇ ਵੀਰੇ ਨੇ ਬੁਲਾਉਣਾ ਹੀ ਸੀ, ਗੱਲ ਤਾਂ ਆਪਾਂ ਕਲੀਅਰ ਕਰਨੀ ਹੋਈ ਸੀ ਨਾ।
ਕਰਨੀ ਸੀ ਹੁਣ ਕਲੀਅਰ ਗੱਲ, ਐਡੀ ਕਿੱਡੀ ਪਹਾੜ ਬਣ ਗਿਆ ਸੀ ਗੱਲ ਦਾ ਜਿਹੜਾ ਸਰਪੰਚ ਸੱਦਣੇ ਪੈ ਗਏ ਸਾਨੂੰ।
ਪਹਿਲਾਂ ਤਾਂ ਤੁਹਾਡੀ ਮਾਂ ਤੰਗ ਕਰਦੀ ਸੀ, ਆਈ ਨੂੰ ਹਜੇ 15 ਮਿੰਟ ਨਹੀਂ ਹੋਏ, ਘਰ ਸਿਰ ਤੇ ਵੀ ਚੱਕ ਲਿਆ, ਉਹੀ ਕੁੱਤੀ ਕਲੇਸ਼ ਫੇਰ ਤੋਂ ਸ਼ੁਰੂ ਕਰ ਲਿਆ।
ਤੇ ਹੋਰ ਦੱਸ ਮੈਂ ਕੀ ਕਰਾਂ, ਹੈਂ? ਦੋ ਜਣੇ ਤੇ ਦੋ ਸਰਪੰਚ ਸੱਦ ਲਏ ਤੂੰ, ਹੈਂ? ਬਾਕੀ ਤੁਹਾਡਾ ਪਰਿਵਾਰ ਤੇ ਮੈਂ ਇਕੱਲਾ।
ਤੇ ਫਿਰ ਪਹਿਲਾਂ ਆਏ ਕਿਉਂ ਉੱਥੇ? ਨਾ ਕਰਨ ਆਉਂਦੇ ਗੱਲ, ਮਨਾ ਕਰ ਦਿੰਦੇ ਵੀ ਮੈਂ ਤਾਂ ਨਹੀਂ ਆਉਂਦਾ ਜੀ। ਪਹਿਲਾਂ ਤੁਹਾਡੀ ਮਾਂ ਨਹੀਂ ਲੋਟ ਆਉਂਦੀ ਸੀ, ਮੇਰੀਆਂ ਕਿਤਾਬਾਂ ਪਾੜਤੀਆਂ, ਪਹਿਲਾਂ ਕੁੱਟ ਕਲੇਸ਼, ਹੁਣ ਫੇਰ ਉਹੀ।
ਹੁਣ ਤੂੰ ਮਾਂ ਦੇ ਮਿਹਣੇ ਦੇਂਗੀ ਮੈਨੂੰ? ਫੇਰ ਆ ਕੇ ਲੱਗ ਗਈ ਮੈਨੂੰ ਉਹੀ ਮਾਂ ਦੀਆਂ ਗੱਲਾਂ ਸੁਣਾਉਣ।
ਮੈਂ ਤਾਂ ਪਹਿਲੇ ਹੀ ਕਹਿੰਦੀ ਸੀ ਵੀਰੇ ਹੋਰਾਂ ਨੂੰ, ਮੈਂ ਨਹੀਂ ਜਾਣਾ ਇੱਥੇ, ਤੁਹਾਡਾ ਤਾਂ ਆਵਾ ਹੀ ਉੱਤਿਆ ਪਿਆਗਾ।
ਬਾਹਲੀ ਨਾ ਭਕਾਈ ਮਾਰ, ਮੈਂ ਦੱਸੀ ਜਾਣਾ ਤੈਨੂੰ। ਕਰਦੀ ਆ ਕਿਰੇ ਖੇਖਣ ਜੇ ਹੁਣੇ। ਉੱਥੇ ਜਾ ਕੇ ਮੇਰੀ ਤਾਂ ਪਹਿਲਾਂ ਬੇਇੱਜ਼ਤੀ ਕਰਾਤੀ ਤੇ ਹੁਣ ਤੈਨੂੰ ਗੱਲਾਂ ਗੱਲਾਂ ਆਉਂਦੀਆਂ ਤੈਨੂੰ। ਉਹ ਤਾਂ ਜ਼ਿਆਦਾ ਕਰਦੀ ਸੀਗੀ ਤੇ ਹੁਣ ਮੇਰੀ ਮਾਂ ਤੇ ਗੱਲਾਂ ਸੁਣਾਉਣੀਆਂ ਮੈਨੂੰ। ਤੂੰ ਹੁਣ ਨਿਕਲ ਕੇ ਦਿਖਾਈਂ ਮੈਂ ਪੱਟੀ ਪੈਰ ਬਾਹਰ ਮਾੜਾ ਤੂੰ। ਦੇਵਾਂ ਤੈਨੂੰ ਮੈਂ ਫਿਰ ਤਾਰੇ ਦਿਖਾਵਾਂ ਤੈਨੂੰ ਮੈਂ। ਕਰਦੀ ਆ ਖੇਖਣ। ਉਦੋਂ ਤਾਂ ਚਾਕੀ ਤੇ ਮੜਾ ਚਾਕੀ। ਮਾਫੀ ਮੰਗਾਓ ਇਹਦਾ ਨਾ, ਮਾਫੀ ਮੰਗਾਓ। ਨਾ ਕੋਈ ਪ੍ਰਾਹੁਣਾ ਤੋਂ ਮਾਫੀ ਮੰਗਾਉਂਦਾ ਹੁੰਦਾ ਹੈ? ਕਰਦੀ ਸੀ ਪਖੰਡ ਉੱਥੇ, ਮੈਨੂੰ ਨੀਵਾਂ ਦਿਖਾਤਾ ਉੱਥੇ ਜਾ ਕੇ। ਬਾਹਲੀ ਇੱਜ਼ਤ ਬਣ ਗਈ ਤੇਰੀ ਹੁਣ। ਤੂੰ ਬੜਾ ਰੌਲਾ ਨਾ ਪਾ, ਖੇਖਣ ਨਾ ਕਰ, ਮੈਂ ਤੇ ਭੜਕਾਊਂ ਫੜ ਕੇ ਮੈਂ ਫੇਰ ਦੁਬਾਰੇ। ਮੈਂ ਜਾਣਾ ਬਾਹਰ ਤੇ ਗਈ ਨਾ ਮਾੜਾ ਪੈਰ ਪੱਟਿਆ ਕਿਸੇ ਪਾਸੇ, ਤਾਂ ਮੈਥੋਂ ਬੁਰਾ ਕੋਈ ਨਹੀਂ। ਹੁਣ ਏਸੀ ਵੀ ਮੰਗਾਊਂਗਾ, ਪੜ੍ਹਾਉਂਦਾ ਹੁਣ ਵੀ ਨਹੀਂ, ਠੀਕ ਹੈ? ਜੇ ਤੂੰ ਮੁੜ ਕੇ ਮੇਰੇ ਮੂਹਰੇ ਪੜ੍ਹਾਈ ਦਾ ਨਾਂ ਲੈਦਾ ਨਾ, ਤੇ ਦੇਖੀਂ ਫਿਰ ਤੇਰੇ ਨਾਲ ਹੁੰਦੀ ਕੀ ਹੈ, ਠੀਕ ਹੈ ਨਾ? ਤੇ ਨਾਲੇ ਆਉਣ ਦੇ ਤੇਰੇ ਭਰਾ ਨੂੰ ਵੱਡੇ ਨੂੰ, ਮਾਰਦਾ ਸੀ ਗੱਲਾਂ ਉੱਥੇ ਬੁੜਕ ਬੁੜਕ ਕੇ ਸਰਪੰਚ ਮੂਹਰੇ। ਨਿਕਲ ਕੇ ਦਿਖਾਈਂ ਮੈਨੂੰ ਬਾਹਰ ਘਰੋਂ ਤੂੰ, ਚੰਗਾ? ਪੈਰ ਪੱਟ ਕੇ ਦਿਖਾਈਂ, ਤੈਨੂੰ ਮੈਂ ਦੱਸੂਗਾ ਤੈਨੂੰ ਮੈਂ।
ਜਾਊਂਗੀ।
ਜਾ ਕੇ ਦਿਖਾ ਤੂੰ, ਜਾ ਕੇ, ਜਾ ਕੇ, ਜਾ ਕੇ ਦਿਖਾ ਮੈਨੂੰ ਤੂੰ। ਜਾਏਂਗੀ, ਜਾਏਂਗੀ, ਜਾਏਂਗੀ? ਜਾ ਕੇ, ਜਾ ਕੇ ਦਿਖਾਈਂ ਮੈਨੂੰ ਤੂੰ। ਪਹਿਲਾਂ ਵਾਲੀ ਮੈਂ ਆਈਂ ਦਵੱਲੀ ਤੇ ਹੁਣ ਤੇਰੇ ਨਾਲ ਹੁੰਦੀ ਵੇਖੀਂ ਕੀ ਹੈ। ਹੁਣ ਤੈਨੂੰ ਦਿਖਾਊਂਗਾ ਹੁੰਦੀ ਕਿਵੇਂ ਹੈ, ਠੀਕ ਹੈ ਨਾ? ਹੁਣ ਤੂੰ ਨਿਕਲ ਕੇ ਦਿਖਾਈਂ ਘਰੋਂ ਬਾਹਰ। ਨਾਲੇ ਸੱਦ ਲਈਂ ਜਾਂਦੇ ਵੱਡੇ ਭਰਾਵਾਂ ਨੂੰ ਜਿਹੜੇ ਤੂੰ ਮਾਰਦੀ ਟੀਟੀਆਂ ਉੱਥੇ ਤੂੰ। ਕਰਦੀ ਕੀ ਹੈ ਚੁੰਡਲ ਜੀ। ਦੇਖਿਆ ਨਹੀਂ ਗੁੱਸਾ ਹਾਲੇ ਤੂੰ ਮੇਰਾ। ਇਹ ਤੋਂ ਪਹਿਲਾਂ ਮੈਂ ਤੈਨੂੰ ਬਹੁਤ ਪਿਆਰ ਨਾਲ ਰੱਖਿਆ ਤੇ ਹੁਣ ਤੈਨੂੰ ਮੈਂ ਵੀ ਦੇਖ ਕੇ ਤੈਨੂੰ ਦਿਖਾਵਾਂ ਤਾਰੇ ਫਿਰ ਤੈਨੂੰ। ਕਰਦੀ ਕੀ ਹੈ? ਨਾਸ ਮਾਰਤਾ ਨੇ। ਆਊਗੀ ਬਾਹਰ, ਇਹ ਘਰੋਂ ਨਿਕਲੂਗੀ।